ਹਾਂਜੀ, ਆਹ ਇਸ ਤਰ੍ਹਾਂ ਦਾ ਡਿਜ਼ਾਈਨ ਬਹੁਤ ਸੌਖਾ ਡਿਜ਼ਾਈਨ ਹੈਗਾ ਤੇ ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਪੈਂਦਾ। ਪਹਿਲਾਂ ਤਾਂ ਇੱਕ ਸਿੱਧੀ ਸਿਲਾਈ ਪਾ ਲੈਣੀ ਆ, ਉਹ ਆਪਾਂ ਪਾ ਲਈਏ ਤੇ ਤੁਹਾਨੂੰ ਡਿਜ਼ਾਈਨ ਪਾਉਣਾ ਦੱਸ ਦਿਆਂਗੇ। ਇੱਕ ਕੁੰਡਾ ਪਹਿਲਾਂ ਲਾਹ ਲੈਣਾ, ਧਾਗਾ ਅੱਗੇ ਕਰਕੇ ਇਹਨੂੰ ਕੁੰਡੇ ਤੇ ਵਲ ਪਾ ਕੇ ਤੇ ਕੁੰਡਾ ਇਸੇ ਤਰ੍ਹਾਂ ਹੀ ਲਾਹ ਲੈਣਾ। ਮੁੜ ਕੇ ਦੋ ਕੁੰਡੇ ਇਕੱਠੇ ਕਰ ਲੈਣੇ ਆ, ਦੋ ਦਾ ਇੱਕ ਬਣਾ ਲੈਣਾ। ਫਿਰ ਇੱਕ ਕੁੰਡੇ ਤੇ ਵਲ ਪਾ ਕੇ ਲਾਹ ਲੈਣਾ, ਦੋ ਦਾ ਇੱਕ ਬਣਾ ਲੈਣਾ। ਇਸੇ ਤਰ੍ਹਾਂ ਹੀ ਸਾਰੀ ਆਪਾਂ ਕਰ ਲੈਣੀ ਆ ਇਹ। ਇੱਕ ਕੁੰਡੇ ਤੇ ਵਲ ਪਾ ਕੇ ਲਾਹ ਲੈਣਾ ਬਿਨ ਬੁਣਿਆ ਤੇ ਦੋ ਕੁੰਡੇ ਇਕੱਠੇ ਕਰ ਲੈਣੇ ਆ। ਬਹੁਤ ਸੌਖਾ ਡਿਜ਼ਾਈਨ ਆ ਇਹ, ਇੱਕ ਸਿਲਾਈ ਦਾ ਹੀ ਡਿਜ਼ਾਈਨ ਆ ਇਹ। ਇਸ ਤਰ੍ਹਾਂ ਇੱਕ ਕੁੰਡੇ ਤੇ ਵਲ ਪਾ ਕੇ ਤੇ ਦੋ ਦਾ ਇੱਕ। ਜਿਹੜੀ ਪੁੱਠੀ ਸਿਲਾਈ ਉਹ ਪੁੱਠੀ ਪਊਗੀ, ਉਸ ਦੇ ਵਿੱਚ ਕੋਈ ਡਿਜ਼ਾਈਨ ਨਹੀਂ ਬਣੂਗਾ। ਇਹ ਜਿਹੜੀ ਤਿੰਨ ਪਲਾਈ ਵਾਲੀ ਹੁੰਦੀ, ਉਹਦੇ ਵਿੱਚ ਬਹੁਤ ਵਧੀਆ ਲੱਗਦਾ ਡਿਜ਼ਾਈਨ। ਕਿਸੇ ਵੀ ਸਕੀਵੀ ਜਾਂ ਕੋਟੀ ਤੇ ਪਾ ਸਕਦੇ ਹੋ ਤੁਸੀਂ, ਜਾਕਟ ਤੇ। ਜਿਹੜੀ ਪੁੱਠੀ ਸਿਲਾਈ ਉਹ ਸਾਰੀ ਪੁੱਠੀ ਹੀ ਬੁਣੀ ਜਾਣੀ ਹੈ, ਪੁੱਠੀ ਸਿਲਾਈ ਸਾਰੀ ਪੁੱਠੀ ਹੀ ਪੈਣੀ ਹੈ। ਹੀ ਜਾਣਾ। ਜਿਹੜੀ ਆਪਾਂ ਤੀਜੀ ਸਿਲਾਈ ਪਾਉਣੀ ਹੁੰਦੀ, ਉਹ ਵੀ ਤੁਹਾਨੂੰ ਦੱਸਦੇ ਆ ਅੱਗੇ। ਹਾਂ, ਹੁਣ ਜਿਹੜੀ ਤੀਜੀ ਸਿਲਾਈ ਉਹ ਸਾਰੀ ਬਸ ਸਿੱਧੀ ਸਿਲਾਈ ਬੁਣਨੀ ਆਪਾਂ, ਇਹ 'ਚ ਕੋਈ ਡਿਜ਼ਾਈਨ ਨਹੀਂ ਹੈਗਾ, ਸਿੰਪਲ ਸਿਲਾਈ ਬੁਣਨੀ ਹੈ ਇੱਕ। ਬਸ ਸਿੱਧੇ ਸਿੱਧੇ ਕੁੰਡੇ ਬੁਣੇ ਜਾਣੇ ਆ, ਕੋਈ ਜਾਲੀ ਨਹੀਂ, ਕੋਈ ਵਲ ਨਹੀਂ ਪਾਉਣਾ ਆਪਾਂ। ਬਹੁਤ ਸੌਖਾ ਡਿਜ਼ਾਈਨ ਆ ਇਹ। ਇਸ ਤਰ੍ਹਾਂ ਇਹ ਬਣ ਜਾਣਾ ਇਹ ਡਿਜ਼ਾਈਨ। ਜਦੋਂ ਆਪਾਂ ਤੀਜੀ ਸਿੱਧੀ ਸਿਲਾਈ ਪਾਉਣੇ ਆ ਤਾਂ ਉਹ ਡਿਜ਼ਾਈਨ ਪੂਰਾ ਬਣ ਜਾਂਦਾ, ਦਿਸਦਾ ਡਿਜ਼ਾਈਨ। ਬੱਚਿਆਂ ਦੀ ਆਪਾਂ ਕੈਪ ਬੁਣਦੇ ਆ, ਉਹਦੇ ਵਿੱਚ ਬਹੁਤ ਵਧੀਆ ਲੱਗਦਾ ਇਹ ਡਿਜ਼ਾਈਨ, ਛੋਟੇ ਛੋਟੇ ਬੱਚਿਆਂ ਦੇ ਜਾਕਟਾਂ ਤੇ, ਸਕੀਵੀਆਂ ਤੇ।
ਹੁਣ ਤੁਹਾਨੂੰ ਇੱਕ ਸਿਲਾਈ ਹੋਰ ਪਾ ਕੇ ਦਿਖਾਉਣੇ ਆਗੇ, ਕਿਉਂਕਿ ਜਿਹੜੀ ਤੀਜੀ ਸਿਲਾਈ ਆਪਾਂ ਸਿੱਧੀ ਆ, ਬਸ ਉਸ ਤੋਂ ਬਾਅਦ ਇਹ ਸਿਲਾਈ 'ਚ ਡਿਜ਼ਾਈਨ ਬਣ ਜਾਂਦਾ ਵਾ। ਇੱਕ ਇਹਦੇ ਵਿੱਚ ਇਹ ਧਿਆਨ ਰੱਖਣਾ, ਜਿਹੜੀ ਇਹਦੇ ਵਿੱਚ ਆਪਾਂ ਗਲੀ ਕਰਦੇ ਆਂਗੇ, ਆਹ ਗਲੀ, ਗਲੀ ਦੇ ਉੱਤਲੇ ਵਾਲਾ ਕੁੰਡਾ ਜਿਹੜਾ ਤੇ ਨਾਲ ਵਾਲਾ ਕੁੰਡਾ, ਇਹ ਦੋ ਇਕੱਠੇ ਕਰਨੇ ਆਂਗੇ। ਬਸ ਇਹ ਧਿਆਨ ਰੱਖਣਾ ਇਹਦੇ ਵਿੱਚ। ਹੁਣ ਇੱਕ ਆਹ ਗਲੀ ਆ ਗਈ ਤੇ ਇੱਕ ਆਹ ਗਲੀ ਵਾਲਾ ਕੁੰਡਾ, ਦੋ ਆ, ਇਹਦੇ ਉੱਤੇ ਵਲ ਪੈ ਜਾਊਗਾ। ਧਾਗਾ ਅੱਗੇ ਕਰਕੇ ਵਲ ਪਾ ਲੈਣਾ ਤੇ ਇੱਕ ਆਹ ਜਿਹੜਾ ਗਲੀ ਵਾਲਾ ਤੇ ਜਿਹੜਾ ਇੱਕ ਆਹ ਕੁੰਡਾ ਜਾਲੀ ਵਾਲਾ, ਇਹਨਾਂ ਨੂੰ ਦੋ ਨੂੰ ਇਕੱਠੇ ਕਰ ਲੈਣਾ। ਬਸ ਇਹ ਆਪਣੇ ਆਪ ਹੀ ਡਿਜ਼ਾਈਨ ਬਣੀ ਜਾਣਾ। ਉਸੇ ਤਰ੍ਹਾਂ ਹੀ ਕਰਨਾ, ਇੱਕ ਤੇ ਵਲ ਪਾਉਣਾ, ਇੱਕ ਤੇ ਵਲ ਪਾਉਣਾ ਗਾ, ਵਲ ਦੋ ਇਕੱਠੇ, ਬਸ ਇਸੇ ਤਰ੍ਹਾਂ ਹੀ ਸਾਰੀ ਸਿਲਾਈ ਬੁਣੀ ਜਾਣੀ ਹੈ ਇਹ। ਇਸ ਤਰ੍ਹਾਂ ਹੀ ਸਾਰਾ ਡਿਜ਼ਾਈਨ ਬਣੀ ਜਾਣਾ। ਆਪਾਂ ਸੂਟਾਂ ਦੀਆਂ ਕਢਾਈ ਵੀ ਕਰਦੇ ਆਂਗੇ। ਜੇ ਤੁਸੀਂ ਕਿਸੇ ਨੇ ਸੂਟ ਕਢਾਉਣੇ ਹੋਵੇ ਤਾਂ ਆਰਡਰ ਵੀ ਦੇ ਸਕਦੇ ਹੋਗੇ। ਤਾਂ ਆਪਣੇ YouTube ਤੇ ਦੇਖ ਸਕਦੇ ਹੋਗੇ ਸੂਟ ਕਢਾਈ ਦੀਆਂ ਪਾਈਆਂ ਹੋਈਆਂ ਵੀਡੀਓਆਂ। ਬਸ ਅੱਗੇ ਪੁੱਠੀ ਸਿਲਾਈ ਪੁੱਠੀ ਹੀ ਰਹਿਣੀ ਹੈ ਤੇ ਬਸ ਇਸੇ ਤਰ੍ਹਾਂ ਹੀ ਇਹ ਡਿਜ਼ਾਈਨ ਬਣ ਜਾਣਾ। ਬਹੁਤ ਸੋਹਣਾ ਡਿਜ਼ਾਈਨ ਆ। ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਿਓ।